ਆਮ ਆਦਮੀ ਪਾਰਟੀ ਦੇ ਅੰਮ੍ਰਿਤਸਰ ਤੋਂ MP seat ਦੇ ਉਮੀਦਵਾਰ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਵੱਲੋਂ ਹਲਕਾ ਅਜਨਾਲਾ ਵਿੱਚ ਭਗਵੰਤ ਮਾਨ ਸਰਕਾਰ ਵੱਲੋਂ 2 ਸਾਲਾਂ ਵਿੱਚ ਹੋਏ ਵਿਕਾਸ ਕਾਰਜਾਂ ਦਾ ਰਿਪੋਰਟ ਕਾਰਡ ਵਿਧਾਨ ਸਭਾ ਹਲਕਾ ਅਜਨਾਲਾ ਦੇ ਵਿੱਚ ਹਜ਼ਾਰਾਂ ਦੀ ਗਿਣਤੀ ਵਿੱਚ ਪਹੁੰਚੇ ਆਪ ਵਰਕਰਾਂ ਦੇ ਨਾਲ ਸਾਂਝਾ ਕੀਤਾ ਗਿਆ ਅਤੇ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿਕਾਸ ਕੰਮਾਂ ਨੂੰ ਪੂਰੇ ਵਿਸਥਾਰ ਦੇ ਨਾਲ ਵਰਕਰਾਂ ਨਾਲ ਸਾਂਝਾ ਕੀਤਾ ਗਿਆ। ਅਜਨਾਲਾ ਵਾਸੀਆਂ ਨਾਲ ਗੱਲਬਾਤ ਕਰਨ ਤੇ ਉਹਨਾਂ ਨੇ ਦੱਸਿਆ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਬਹੁਤ ਹੀ ਵਧੀਆ ਕੰਮ ਕਰ ਰਹੀ ਹੈ ਅਤੇ ਅਜਨਾਲਾ ਵਾਸੀ ਉਹਨਾਂ ਨੂੰ ਵੱਡੀ ਲੀਡ ਦੇ ਨਾਲ ਜਿਤਾਉਣਗੇ।
ਸਾਡੇ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਸਾਡੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ ਵੀ ਧੰਨਵਾਦ ਕਰਦਾ, ਜਿਨ੍ਹਾਂ ਨੇ ਪੰਜਾਬ ਨੂੰ ਹਮੇਸ਼ਾ ਹੀ ਮਾਣ ਬਖਸ਼ਿਆ, ਅੰਮ੍ਰਿਤਸਰ ਜ਼ਿਲ੍ਹੇ ਨੂੰ ਹਮੇਸ਼ਾ ਹੀ ਮਾਣ ਬਖਸ਼ਿਆ। ਸੋ ਤੁਸੀਂ ਦੇਖੋ ਕਿ ਜਦੋਂ ਵੀ ਸਰਕਾਰ ਬਣੀ, ਸਾਰੀ ਦੀਆਂ ਸਾਰੀਆਂ ਗਰੰਟੀਆਂ ਜਿਹੜੀਆਂ ਉਹ ਪੰਜਾਬ ਜਾ ਕੇ ਪੂਰੀਆਂ ਕਰਦੇ ਰਹੇ, ਅੰਮ੍ਰਿਤਸਰ ਸ਼ਹਿਰ ਜਾ ਕੇ ਪੂਰੀਆਂ ਕਰਦੇ ਰਹੇ। ਚਾਹੇ ਉਹ 600 ਯੂਨਿਟ ਬਿਜਲੀ ਦੀ ਗਰੰਟੀ ਸੀ, ਉਹ ਵੀ ਅੰਮ੍ਰਿਤਸਰ ਸ਼ਹਿਰ ਤੋਂ ਸ਼ੁਰੂ ਕੀਤੀ। ਜੇ ਸਕੂਲ ਆਫ ਐਮੀਨੈਂਸ ਸੀ, ਉਹ ਵੀ ਆ ਕੇ ਅੰਮ੍ਰਿਤਸਰ ਸ਼ਹਿਰ ਤੋਂ ਸ਼ੁਰੂ ਕੀਤਾ। ਤੇ ਜੇ ਮੁਹੱਲਾ ਕਲੀਨਿਕ ਸੀ, ਉਹਦੀ ਸ਼ੁਰੂਆਤ ਵੀ ਅੰਮ੍ਰਿਤਸਰ ਸ਼ਹਿਰ ਤੋਂ ਕੀਤੀ। ਜੇ ਰੰਗਲਾ ਪੰਜਾਬ ਸੀ, ਫੈਸਟੀਵਲ ਮਨਾਇਆ ਗਿਆ, ਉਹਦੀ ਸ਼ੁਰੂਆਤ ਵੀ ਅੰਮ੍ਰਿਤਸਰ ਸ਼ਹਿਰ ਤੋਂ ਕੀਤੀ। ਸੋ ਮੈਂ ਹੋਰ ਵੀ ਵੇਖਾਂਗਾ ਕਿ ਤੁਸੀਂ ਕਿੰਨੀਆਂ ਜਿਹੜੀਆਂ ਪਹਿਲਾਂ ਹੈ ਉਹ ਸਾਰੇ ਸਾਡੇ ਅੰਮ੍ਰਿਤਸਰ ਸ਼ਹਿਰ ਨੂੰ ਦਿੰਦੇ ਨੇ। ਜਿੱਦਾਂ ਤੁਸੀਂ ਦੇਖਿਆ ਹੋਣਾ, ਅੱਠ ਉਮੀਦਵਾਰਾਂ ਦੀ ਲਿਸਟ ਆਈ, ਉਹਦੇ ਤੋਂ ਸਭ ਤੋਂ ਉੱਪਰਲਾ ਨਾਮ ਵੀ ਅੰਮ੍ਰਿਤਸਰ ਸ਼ਹਿਰ ਦਾ ਸੀ, ਜਿਹਦੇ 'ਚ ਲਿਖਿਆ ਸੀ ਅੰਮ੍ਰਿਤਸਰ ਲੋਕ ਸਭਾ ਹਲਕਾ ਦੇ ਉਮੀਦਵਾਰ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਜੀ। ਸੋ ਇੰਨਾ ਮਾਣ ਸਤਿਕਾਰ ਬਖਸ਼ਦੇ ਆ ਸਾਡੇ ਅੰਮ੍ਰਿਤਸਰ ਸ਼ਹਿਰ ਨੂੰ।
ਅਸ਼ੋਕ ਤਲਵਾੜ ਜੀ ਔਰ ਲੋਕ ਸਭਾ ਇੰਚਾਰਜ ਇਕਬਾਲ ਸਿੰਘ ਭੁੱਲਰ ਜੀ, ਸਾਡੇ ਵਿਸ਼ਾਲ ਦੇਵਰਾਜ ਜੀ, ਆਮ ਆਦਮੀ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਔਰ ਸਾਡੇ ਬਹੁਤ ਹੀ ਸਤਿਕਾਰਯੋਗ ਅੰਮ੍ਰਿਤਸਰ ਸ਼ਹਿਰ ਤੇ ਅੰਮ੍ਰਿਤਸਰ ਦੇ ਪਿੰਡ ਤੋਂ ਆਏ ਸਾਡੇ ਰੀੜ੍ਹ ਦੀ ਹੱਡੀ, ਸਾਡੇ ਕਾਰਜਕਰਤਾ ਸਾਹਿਬਾਨ, ਵਲੰਟੀਅਰ ਸਾਹਿਬਾਨ, ਸਾਰੇ ਹੀ ਭੈਣ ਭਰਾਵੋ, ਤੁਹਾਨੂੰ ਸਾਰਿਆਂ ਨੂੰ ਅੱਜ ਦੇ ਦਿਨ ਤੇ ਵਿਸ਼ੇਸ਼ ਕਰਕੇ ਆਮ ਆਦਮੀ ਪਾਰਟੀ ਨੇ ਸਭ ਤੋਂ ਪਹਿਲਾਂ ਲੀਡ ਲਿਆ ਤੇ ਆਪਣਾ ਕੈਂਡੀਡੇਟ ਐਲਾਨ ਕੀਤਾ ਹੈ ਕੁਲਦੀਪ ਸਿੰਘ ਧਾਲੀਵਾਲ ਸਾਹਿਬ ਨੂੰ, ਮੰਤਰੀ ਸਾਹਿਬ ਨੂੰ। ਤੁਹਾਨੂੰ ਸਾਰਿਆਂ ਨੂੰ ਮੈਂ ਬਹੁਤ ਬਹੁਤ ਵਧਾਈ ਦਿੰਦਾ ਹਾਂ ਔਰ ਅਸੀਂ ਇਹੀ ਇਹਨਾਂ ਨੂੰ ਵਿਸ਼ਵਾਸ ਦਿਲਾਉਂਦੇ ਹਾਂ, ਧਾਲੀਵਾਲ ਸਾਹਿਬ ਨੂੰ, ਕਿ ਇਹ ਇਲੈਕਸ਼ਨ ਤੁਸੀਂ ਨਹੀਂ ਲੜਨਾ ਹੈ, ਇਹ ਇਲੈਕਸ਼ਨ ਅਸੀਂ ਸਾਰੇ ਮਿਲ ਕੇ ਲੜਾਂਗੇ ਔਰ ਹਰ ਹਾਲ ਦੇ ਵਿੱਚ ਬਹੁਤ ਹੀ ਲੀਡ ਦੇ ਨਾਲ ਅਸੀਂ ਜਿੱਤਣਾ ਹੈ, ਬਹੁਤ ਹੀ ਲੀਡ ਦੇ ਨਾਲ ਜਿੱਤਣਾ ਹੈ। ਔਰ ਜਿਸ ਤਰੀਕੇ ਦੇ ਨਾਲ ਜਸਬੀਰ ਸਿੰਘ ਜੀ ਨੇ, ਸਾਡੇ MLA ਸਾਹਿਬ ਨੇ ਆਪਣੀਆਂ ਤੇ ਆਪਣੀ ਸਰਕਾਰ ਦੀਆਂ ਪ੍ਰਾਪਤੀਆਂ ਦੱਸੀਆਂ, ਅਸੀਂ ਦੇਖੋ, 2 ਸਾਲ ਹੀ ਹੋਇਆ ਹੈ ਔਰ 2 ਸਾਲ ਹੋਰ ਬਕਾਇਆ ਹੈ, 2 ਸਾਲ ਹੋ ਗਿਆ। ਇਹ ਤੁਸੀਂ ਦੇਖ ਹੀ ਰਹੇ ਹੋ, ਜੋ ਬਰੋਸ਼ਰ ਆਇਆ ਹੈ, ਸਾਰਾ ਕੁਝ ਇਹਦੇ ਵਿੱਚ ਕਿਸ ਤਰੀਕੇ ਦੇ ਨਾਲ ਹੈ। ਔਰ ਸਾਡੇ ਕੋਲ ਸਟੇਟ ਲੈਵਲ ਦਾ ਵੀ ਹੈ ਸਾਰਾ ਕਿ ਕਿਸ ਤਰੀਕੇ ਦੇ ਨਾਲ ਸਰਕਾਰ ਨੇ ਕੰਮ ਕੀਤਾ। ਸਭ ਤੋਂ ਵੱਡੀ ਗੱਲ ਹੈ ਫੀਲ ਗੁੱਡ ਫੈਕਟਰ। ਇੱਕ ਫੀਲ ਗੁੱਡ ਫੈਕਟਰ ਹੁੰਦਾ ਹੈ। ਜੋ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਉਸ ਤੋਂ ਬਾਅਦ ਜਨਤਾ ਨੂੰ ਇਹ ਮਹਿਸੂਸ ਹੋਇਆ ਕਿ ਇਹ ਜਿਹੜੀ ਸਰਕਾਰ ਹੈ, ਬਾਕੀਆਂ ਰਵਾਇਤੀਆਂ ਪਾਰਟੀਆਂ ਦੀ ਸਰਕਾਰ ਜੋ ਹੁੰਦੀ ਸੀ, ਉਸ ਨਾਲੋਂ ਬਿਲਕੁਲ ਹੀ ਵੱਖਰੀ ਹੈ। ਇਹ ਜਨਤਾ ਦੀ ਸਰਕਾਰ ਹੈ, ਜਨਤਾ ਵੱਲੋਂ ਹੈ ਔਰ ਜਨਤਾ ਵਾਸਤੇ ਹੈ ਜੀ, ਜਨਤਾ ਵਾਸਤੇ ਹੈ। ਤੇ ਇਹ ਸਾਰਾ ਜੋ ਫੀਲ ਗੁੱਡ ਫੈਕਟਰ ਆਇਆ ਹੈ ਔਰ ਆਉਣ ਵਾਲੇ ਸਮਾਂ ਦੇ ਵਿੱਚ ਅਸੀਂ ਬਹੁਤ ਕੁਝ ਕਰਨਾ ਹੈ। ਅੱਜ ਦਾ ਜਿਹੜਾ ਸਮਾਗਮ ਸੀਗਾ, ਇਹ ਸਿਰਫ ਇੰਟਰੋਡਕਟਰੀ ਸੀਗਾ ਔਰ ਇਹ ਵਿਖਾਉਣ ਵਾਸਤੇ ਸੀਗਾ ਕਿ ਅਸੀਂ ਸਾਰੇ ਦੇਖੋ, ਚਾਹੇ ਸ਼ਹਿਰ ਦੇ ਵੋਟਰਸ ਨੇ, ਪਿੰਡ ਦੇ ਵੋਟਰਸ ਨੇ, ਲੇਕਿਨ ਜਦੋਂ ਇਲੈਕਸ਼ਨ ਦਾ ਟਾਈਮ ਆਉਂਦਾ ਹੈ, ਇਲੈਕਸ਼ਨ ਦਾ ਟਾਈਮ ਆਉਂਦਾ ਹੈ, ਤਾਂ ਇਹ 5 ਸਾਲ ਬਾਅਦ ਮਿਲਦਾ ਹੈ ਸਾਨੂੰ ਮੌਕਾ। ਮੈਂ ਸਭ ਤੋਂ ਪਹਿਲਾਂ ਇਹ ਕਹਾਂਗਾ ਕਿ ਸਾਰਿਆਂ ਨੂੰ ਉਤਸ਼ਾਹਿਤ ਕਰਨਾ ਹੈ ਕਿ ਵੋਟ ਪਾਉਣਾ ਹੈ। ਔਰ ਜਦੋਂ ਵੋਟ ਪਾਉਣ ਵਾਸਤੇ ਲੋਕੀ ਆਉਣਗੇ ਤਾਂ ਉਹਨਾਂ ਨੇ ਝਾੜੂ ਤੇ ਹੀ ਬਟਨ ਦਬਾਉਣਾ ਹੈ, ਝਾੜੂ ਤੇ ਹੀ ਬਟਨ ਦਬਾਉਣਾ ਹੈ। ਕਾਰਨ ਪ੍ਰਾਪਤੀਆਂ ਤਾਂ ਵੱਖਰੀਆਂ ਨੇ ਜੀ, ਦੇਖੋ, ਪ੍ਰਾਪਤੀਆਂ ਤਾਂ ਵੱਖਰੀਆਂ ਨੇ।
ਇਹ ਮਾਨ ਸਾਹਿਬ ਦੀ ਸਰਕਾਰ ਹੈ, ਇਹ ਭਗਵੰਤ ਮਾਨ ਜੀ ਦੀ ਸਰਕਾਰ ਹੈ। ਜਦੋਂ ਮੰਤਰੀ ਬਣੇ ਸੀਗੇ, ਬੜੇ ਲੋਕਾਂ ਨੇ ਕਿਹਾ ਜੀ ਬੜੀਆਂ ਉਮੀਦਾਂ ਤੁਹਾਡੇ ਤੋਂ। ਇੱਕ ਸਾਲ ਦੇ ਵਿੱਚ ਜਦੋਂ ਮੈਂ ਪੰਚਾਇਤੀ ਰਾਜ ਦੀਆਂ ਜ਼ਮੀਨਾਂ ਛਡਾਉਣੀਆਂ ਸ਼ੁਰੂ ਕੀਤੀਆਂ ਤੇ ਇਹਨਾਂ ਵਰਗੇ, ਆਈਜੀ ਕੰਵਲ ਪ੍ਰਤਾਪ ਵਰਗੇ ਇੱਕ ਬਹੁਤ ਇਮਾਨਦਾਰ ਪੁਲਿਸ ਅਫਸਰ, ਜਿਹੜੇ ਜਸਟਿਸ ਕੁਲਦੀਪ ਸਿੰਘ ਹੋਰਾਂ ਦੇ ਕਮਿਸ਼ਨ ਦੇ ਨਾਲ ਸੀਗੇ, ਮੈਂ ਉਹਨਾਂ ਨਾਲ ਸਲਾਹ ਕਰਨ ਗਿਆ ਜੀ ਕੀ ਕਰੀਏ? ਉਹ ਕਹਿੰਦੇ ਜੀ ਬੜਾ ਔਖਾ ਕੰਮ ਹੈ। ਮੈਂ ਉਦੋਂ ਪਹਿਲਾਂ ਕਬਜ਼ਾ ਲੈਣਾ ਸੀ, ਪਹਿਲਾਂ ਮੈਂ ਉਹਨਾਂ ਦੇ ਘਰ ਗਿਆ, 7 ਸੈਕਟਰ ਚੰਡੀਗੜ੍ਹ। ਉਹ ਕਹਿੰਦੇ ਧਾਲੀਵਾਲ ਸਾਹਿਬ, ਇਹ ਬਹੁਤ ਔਖਾ ਕੰਮ ਹੈ ਸਰ। ਪੂਰੇ ਹਿੰਦੁਸਤਾਨ ਦੇ ਵਿੱਚ, ਪੰਜਾਬ ਨਹੀਂ, ਪੂਰੇ ਹਿੰਦੁਸਤਾਨ ਦੇ ਵਿੱਚ ਕਿਸੇ ਸਰਕਾਰ ਦਾ ਕੋਈ ਵਜ਼ੀਰ, ਕੋਈ ਕੇਂਦਰੀ ਮੰਤਰੀ, ਕੋਈ ਸਟੇਟ ਦਾ ਮੰਤਰੀ ਬਾਂਹ ਖੜ੍ਹੀ ਕਰਕੇ ਕਹਿ ਦੇ ਕਿ ਕਿਸੇ ਨੇ 10 ਮਰਲੇ ਜਗ੍ਹਾ ਵੀ ਛੁਡਾਈ ਆ। ਸਰ, ਤੁਹਾਡੇ ਪੁੱਤਰ ਨੇ, ਤੁਹਾਡੇ ਭਰਾ ਨੇ, ਤੁਹਾਡੇ ਭਤੀਜੇ ਨੇ, ਜਿਹਨੂੰ ਤੁਸੀਂ ਚੁਣ ਕੇ ਭੇਜਿਆ, 11,000 ਏਕੜ ਜ਼ਮੀਨ ਇੱਕ ਸਾਲ ਜਿਨ੍ਹਾਂ ਨੇ ਦੱਬੀ ਸੀ, ਉਹਨਾਂ ਦੀ ਧੌਣ ਤੇ ਗੋਡਾ ਰੱਖ ਕੇ ਛੁਡਾਈ, ਜਿਹਦੀ ਕੀਮਤ 3000 ਕਰੋੜ ਦੇ ਲਾਗੇ ਬਣ ਗਈ।
ਸਰਦਾਰ ਕੁਲਦੀਪ ਸਿੰਘ ਧਾਲੀਵਾਲ ਜਿੰਦਾਬਾਦ! ਸਰਦਾਰ ਕੁਲਦੀਪ ਸਿੰਘ ਧਾਲੀਵਾਲ ਜਿੰਦਾਬਾਦ!
ਇਸ ਸਾਲ ਰਿਕਾਰਡ ਪੈਦਾ ਕੀਤਾ ਆਪਾਂ।
ਸਾਨੂੰ ਤੁਸੀਂ MLA ਬਣਾਇਆ, ਮੁੱਖ ਮੰਤਰੀ ਨੇ ਸਾਨੂੰ ਮੰਤਰੀ ਬਣਾਤਾ, ਕੰਮ ਤਾਂ ਅਸੀਂ ਕਰਦੇ ਹਾਂ ਨਾ, ਕੰਮ ਕਰਦੇ ਸਾਡੀ ਡਿਊਟੀ ਆ ਸਰ, ਕੰਮ ਕਰਕੇ ਦਿਖਾਉਣਾ। NRI ਮਹਿਕਮਾ ਮੇਰੇ ਕੋਲ ਸੀਗਾ। CM ਸਾਹਿਬ ਕਹਿੰਦੇ NRI ਆਪਣੇ ਨਾਲ ਬਹੁਤ ਪਿਆਰ ਕਰਦੇ ਆ। ਇਹਨਾਂ ਦਾ ਇੱਕ ਗਿਲਾ ਕਿ ਯਾਰ ਇਹ ਜਦੋਂ ਪੰਜਾਬ ਆਉਂਦੇ ਇਹਨਾਂ ਦੀ ਕੋਈ ਗੱਲ ਨਹੀਂ ਸੁਣਦਾ। ਮੈਂ 2 ਸਾਲਾਂ ਦੇ ਵਿੱਚ ਨੌ NRI ਮਿਲਣੀਆਂ ਕੀਤੀਆਂ, ਨੌ, ਔਰ 1500 ਦੇ ਕਰੀਬ NRIਆਂ ਦੇ ਮਾਮਲੇ ਹੱਲ ਕੀਤੇ, 1500 ਦੇ ਕਰੀਬ। ਅੱਜ ਵੀ ਬਹੁਤ ਸਾਰੇ ਹੋ ਰਹੇ। ਜਦੋਂ ਮੈਂ ਖੇਤੀਬਾੜੀ ਮੰਤਰੀ ਸੀਗਾ, ਆ ਜਿਹੜੇ ਤੁਹਾਨੂੰ ਦਿਸਦੇ ਲੈਂਡ ਮਾਫੀਆ, ਸੈਂਡ ਮਾਫੀਆ, ਆਹ ਬੜੇ ਬੜੇ ਵੱਡੇ ਮਾਫੀਆ ਜਿਹੜੇ, ਇੱਕ ਹੋਰ ਮਾਫੀਆ ਬੜਾ ਵੱਡਾ, ਜਿਹੜੇ ਖੇਤੀਬਾੜੀ ਦੇ ਵਿੱਚ ਮਨੁੱਖੀ ਸਰੀਰ ਦੇ ਖਿਲਾਫ ਕੀਟਨਾਸ਼ਕ ਦਵਾਈਆਂ, ਜ਼ਹਿਰੀਲੀਆਂ ਦਵਾਈਆਂ ਜਿਹੜੀਆਂ ਉਹ ਵੇਚਦੇ ਆ। ਮੈਨੂੰ ਲੁਧਿਆਣਾ ਯੂਨੀਵਰਸਿਟੀ ਦੇ VC ਨੇ ਕਿਹਾ, "ਮੰਤਰੀ ਸਾਹਿਬ, ਆਹ 10 ਦਵਾਈਆਂ ਬੈਨ ਕਰ ਦਿਓ ਬਾਸਮਤੀ ਤੋਂ, ਨਹੀਂ ਸਾਰਾ ਪੰਜਾਬ ਮਰ ਜਾਣਾ।" ਮੇਰੇ ਕੋਲ ਐਡੀਆਂ ਐਡੀਆਂ ਵੱਡੀਆਂ ਸਿਫਾਰਸ਼ਾਂ ਆਈਆਂ, ਮੈਂ ਤੁਹਾਨੂੰ ਦੱਸ ਨਹੀਂ ਸਕਦਾ ਸਟੇਜ ਦੇ ਉੱਤੇ, ਪਰ ਮੈਂ 10 ਦੀਆਂ 10 ਬੈਨ ਕੀਤੀਆਂ, ਅਜੇ ਤੱਕ ਨਹੀਂ ਖੁੱਲ੍ਹੀਆਂ। ਮੈਨੂੰ ਬਹੁਤ ਲਾਲਚ ਦਿੱਤਾ ਗਿਆ, ਬਹੁਤ ਕੁਝ ਕਿਹਾ ਗਿਆ, ਮੇਰੇ ਤੇ ਪ੍ਰੈਸ਼ਰ ਪਾਇਆ ਗਿਆ। ਮੈਂ ਕਿਹਾ ਨਾ ਜੀ, ਮੈਂ ਨਹੀਂ ਪੰਜਾਬ 'ਚ ਵਿਕਣ ਦਿੰਦਾ, ਭਾਵੇਂ ਜੋ ਮਰਜ਼ੀ ਹੋ ਜਾਏ। ਸੋ ਦੋਸਤੋ, ਜਿੱਥੇ ਤੁਸੀਂ ਮੇਰੀ ਡਿਊਟੀ ਲਾਈ ਸੀ, ਇਸ ਹਲਕੇ ਦੇ ਨਾਲ ਪੂਰਾ ਇਨਸਾਫ ਕੀਤਾ। ਹੁਣ ਤੁਸੀਂ ਅਗਲਾ ਜਿਹੜਾ ਡਿਊਟੀ ਲਾਉਣ ਜਾ ਰਹੇ ਹੋ, ਮੇਰੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ, ਮੇਰੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ, ਸਰ ਦੋ ਬੰਦੇ ਨਾ ਕਿਤੇ ਭੁੱਲ ਜਿਓ, ਜੋ ਮਰਜ਼ੀ ਬਣ ਜਾਓ, ਅਰਵਿੰਦ ਕੇਜਰੀਵਾਲ ਜੀ ਨੂੰ ਤੇ ਭਗਵੰਤ ਮਾਨ ਨੂੰ ਨਹੀਂ ਭੁੱਲਣਾ, ਭਾਵੇਂ ਜੋ ਮਰਜ਼ੀ ਹੋ ਜਾਏ। ਅਸੀਂ ਸਭ ਲੋਕ ਉਹਨਾਂ ਦੀ ਬਦੌਲਤ ਹੈ। ਉਹਨਾਂ ਨੇ ਇੱਕ ਵਾਰ ਫੇਰ ਬਿਨਾਂ ਦੱਸੇ ਤੋਂ ਇੱਕ ਇਮਤਿਹਾਨ ਦੇ ਲਈ ਫੇਰ ਭੇਜਿਆ ਔਰ ਟਿਕਟ ਅਨਾਉਂਸ ਕਰਕੇ ਬਾਅਦ ਚ ਕਾਲ ਆਈ ਕਿ ਧਾਲੀਵਾਲ ਸਾਹਿਬ, ਤੁਹਾਡੀ ਡਿਊਟੀ ਲੱਗ ਗਈ ਮੈਦਾਨ 'ਚ। ਮੈਂ ਕਿਹਾ ਜੀ ਕੋਈ ਗੱਲ ਨਹੀਂ, ਆਉਣ ਦਿਓ। ਸੋ ਜਿਹੜੀ ਆਸ ਨਾਲ ਮੇਰੇ ਕੌਮੀ ਕਨਵੀਨਰ ਨੇ, ਮੇਰੇ ਮਾਨਯੋਗ ਮੁੱਖ ਮੰਤਰੀ ਨੇ ਜਿਸ ਆਸ ਦੇ ਨਾਲ ਮੈਨੂੰ ਮੈਦਾਨ 'ਚ ਉਤਾਰਿਆ, ਸਰ ਮੈਂ ਜਿੱਤੂੰਗਾ ਵੀ। ਔਰ ਸਰ ਜਦੋਂ ਮੈਂ ਬੋਲੂੰਗਾ, ਜਦੋਂ ਮੈਂ ਲੋਕ ਸਭਾ ਦੇ ਵਿੱਚ ਬੋਲੂੰਗਾ, ਮੋਦੀ ਦੇ ਸਾਹਮਣੇ ਖੜ ਕੇ ਜਦੋਂ ਪੰਜਾਬ ਦਾ ਪੁੱਤ ਬਣ ਕੇ ਬੋਲੂੰਗਾ, ਜਦੋਂ ਪੰਜਾਬ ਦੀ ਕਿਸਾਨੀ ਲਈ ਬੋਲੂੰਗਾ, ਜਦੋਂ ਪੰਜਾਬ ਦੀ ਇੰਡਸਟਰੀ ਲਈ ਬੋਲੂੰਗਾ, ਜਦੋਂ ਪੰਜਾਬ ਦੇ ਵਪਾਰ ਲਈ ਬੋਲੂੰਗਾ, ਪੂਰੀ ਦੁਨੀਆ ਵੇਖੂ ਕਿ ਕੋਈ ਸਧਾਰਨ ਕਿਸਾਨ ਦਾ 5 ਏਕੜ ਦਾ ਪੁੱਤ ਬੋਲਣ ਡਿਆ ਲੋਕ ਸਭਾ ਦੇ ਵਿੱਚ। ਸੋ ਤੁਸੀਂ ਤੁਹਾਨੂੰ ਬੇਨਤੀ ਹੈ, ਸਾਡੇ ਕੋਲ ਪੈਸੇ ਨਹੀਂ ਹੈਗੇ, ਅਸੀਂ ਪੈਸੇ ਪੱਖੋਂ ਗਰੀਬ ਹੋ ਸਕਦੇ ਹਾਂ, ਪਰ ਅਸੀਂ ਆਪਣੀ ਨੀਅਤ ਤੇ ਨੀਤੀਆਂ ਪੱਖੋਂ ਬਹੁਤ ਅਮੀਰ ਹਾਂ। ਸੋ ਤੁਹਾਨੂੰ ਬੇਨਤੀ ਹੈ, ਆਪਣਾ ਇੱਕ ਇੱਕ ਵੋਟ, ਇੱਕ ਇੱਕ ਕੀਮਤੀ ਵੋਟ ਜਿਹੜਾ ਉਹ ਸਰ ਤੁਸੀਂ ਆਮ ਆਦਮੀ ਪਾਰਟੀ ਨੂੰ ਪਾਉਣਾ ਹੈ, ਝਾੜੂ ਨੂੰ ਪਾਉਣਾ ਹੈ। ਔਰ ਦੇਸ਼ ਦੇ ਵਿੱਚ ਸਾਡੇ ਕੌਮੀ ਕਨਵੀਨਰ ਨੂੰ, ਅਰਵਿੰਦ ਕੇਜਰੀਵਾਲ ਜੀ ਨੂੰ, ਮੈਨੂੰ ਬੜਾ ਦੁੱਖ ਹੈ, ਮੈਨੂੰ ਜਿਤਾਉਣ ਦੇ ਵਿੱਚ ਮਨੀਸ਼ ਸਿਸੋਦੀਆ ਜੀ, ਜਿਹੜੇ ਦਿੱਲੀ ਦੇ ਡਿਪਟੀ ਮੁੱਖ ਮੰਤਰੀ ਸੀਗੇ, ਉਹ ਕਈ ਵਾਰ ਅਜਨਾਲੇ 'ਚ ਆਏ। ਮੇਰਾ ਉਹਨਾਂ ਨਾਲ ਬਹੁਤ ਪਿਆਰ ਹੈ, ਮੈਂ ਉਹਨਾਂ ਦੀ ਬਹੁਤ ਇੱਜ਼ਤ ਕਰਦਾ, ਉਹਨਾਂ ਐਜੂਕੇਸ਼ਨ ਵਾਸਤੇ ਬਹੁਤ ਕੰਮ ਕੀਤਾ, ਪਰ ਇਹ ਸਰਕਾਰ ਨੇ ਉਹਨਾਂ ਨੂੰ ਵੀ ਜੇਲ੍ਹ 'ਚ ਬੰਦ ਕੀਤਾ। ਜਿਨ੍ਹਾਂ ਨੇ ਪੰਜਾਬ 'ਚ ਆ ਕੇ ਪਾਰਟੀ ਬਣਾਈ, ਸੰਜੇ ਸਿੰਘ ਵਰਗਿਆਂ ਨੇ, ਉਹਨਾਂ ਨੂੰ ਵਿਚਾਰਿਆਂ ਨੂੰ ਝੂਠਿਆਂ ਕੇਸਾਂ 'ਚ ਬੰਦ ਕੀਤਾ। ਔਰ ਅੱਜ ਬਾਰ-ਬਾਰ ਕੋਸ਼ਿਸ਼ ਕਰ ਰਹੇ ਆ ਕਿ ਕਿਸ ਤਰ੍ਹਾਂ ਅਰਵਿੰਦ ਕੇਜਰੀਵਾਲ ਨੂੰ ਜੇਲ੍ਹ 'ਚ ਭੇਜਿਆ ਜਾਵੇ। ਆਪਾਂ ਉਹਨਾਂ ਨੂੰ ਤਾਂ ਹੀ ਬਚਾ ਸਕਦੇ ਹਾਂ ਜੇ ਆਪਾਂ ਵੱਡੀ ਪੱਧਰ ਦੇ ਉੱਤੇ 13 ਦੀਆਂ 13 ਸੀਟਾਂ ਜਿੱਤ ਕੇ। ਪੰਜਾਬ ਨਾਲ ਕਿੰਨਾ ਧੱਕਾ ਹੋ ਰਿਹਾ, ਇਹ ਧੱਕਾ ਸਾਰਾ ਤਾਂ ਹੀ ਬੰਦ ਹੋਊਗਾ ਜਿਹੜੇ ਸਾਡੇ ਫੰਡ ਰੋਕੇ ਆ। ਹੁਣ ਤੱਕ ਅਜਨਾਲੇ ਦੀਆਂ ਨਿੱਕੀਆਂ ਸੜਕਾਂ ਸਭ ਬਣ ਜਾਣੀਆਂ ਸੀ, ਪਰ ਸਾਡੇ ਆਰਡੀਐਫ ਦਾ ਫੰਡ ਜਿਹੜਾ ਉਹ ਰੋਕਿਆ, ਸਾਡੇ ਹੈਲਥ ਮਿਸ਼ਨ ਦੇ ਪੈਸੇ ਰੋਕੇ ਆ, ਬਹੁਤ ਪੈਸੇ ਰੋਕੇ ਆ ਸੈਂਟਰ ਸਰਕਾਰ ਨੇ। ਜੇ ਅਸੀਂ ਤੁਹਾਡੀ ਕਿਰਪਾ ਦੇ ਨਾਲ 20-25 MP ਉੱਥੇ ਪਹੁੰਚ ਕੇ, ਉੱਥੇ ਪਹਿਲਾਂ ਹੀ 10 ਰਾਜ ਸਭਾ ਦੇ ਸਾਡੇ ਮੈਂਬਰ ਆ, ਜੇ ਅਸੀਂ ਪਹੁੰਚ ਗਏ ਤੇ ਕੇਂਦਰ ਸਰਕਾਰ ਜਿਹੜਾ ਸਾਡੇ ਨਾਲ ਵਧੀਕੀਆਂ ਕਰਦਾ ਪੰਜਾਬ ਦੇ ਨਾਲ, ਉਹਨਾਂ ਵਧੀਕੀਆਂ ਨੂੰ ਅਸੀਂ ਨੱਥ ਪਾਵਾਂਗੇ। ਸੋ ਮੈਂ ਤੁਹਾਡਾ ਬਹੁਤ ਧੰਨਵਾਦ ਕਰਦਾ।
ਹਾਂਜੀ ਸਰ, ਅੱਜ ਤੁਹਾਡੇ ਇਲਾਕੇ ਦੇ ਵਿੱਚ ਧਾਰੀਵਾਲ ਸਾਹਿਬ ਪਹੁੰਚੇ ਨੇ, ਕੀ ਕਹਿਣਾ ਚਾਹੁੰਦੇ ਹੋ? ਇੱਕ ਵੱਡੇ ਇਕੱਠ ਨੂੰ ਸੰਬੋਧਨ ਕੀਤਾ ਉਹਨਾਂ ਨੇ।
ਬਹੁਤ ਵਧੀਆ ਕੰਮ ਕੀਤਾ ਉਹਨੇ, ਸੜਕਾਂ ਬਣਾਈਆਂ, ਸਾਰਾ ਕੁਝ ਕੀਤਾ ਵਧੀਆ ਜੀ, ਤੇ ਹੁਣ ਗਾਂਹ ਵੀ ਕਰਨਗੇ।
ਤੇ ਕਿਸ ਤਰ੍ਹਾਂ ਲੱਗਾ 2 ਸਾਲ ਦਾ ਉਹਨਾਂ ਦਾ ਕਾਰਜਕਾਲ?
ਉਹ ਬਹੁਤ ਵਧੀਆ ਲੱਗਾ ਜੀ, ਹਰ ਇੱਕ ਬੰਦੇ ਨੂੰ ਤੇ 3-3000 ਰੁਪਈਆ ਤੇ ਮਹੀਨਾ ਬਚਣ ਡਿਆ ਇਕੱਠਾ ਹੀ ਬੱਤੀ ਦਾ ਹੀ।
ਤੇ ਪੰਜਾਬ ਦੇ ਕਿਸਾਨਾਂ ਨੂੰ ਕੀ ਅਪੀਲ ਕਰਨੀ ਚਾਹੋਗੇ?
ਕਿਸਾਨਾਂ ਦੇ ਅਪੀਲ ਇਹੋ ਕਰਦੇ ਨੇ, ਵੋਟਾਂ ਝਾੜੂ ਨੂੰ ਪਾਓ ਤੇ ਤਗੜੇ ਹੋ ਕੇ ਧਾਰੀਵਾਲ ਕੁਲਦੀਪ ਸਿੰਘ ਨੂੰ ਜਿਤਾ ਦਿਓ।
ਜੇ ਧਾਰੀਵਾਲ ਸਾਹਿਬ, ਕੈਬਨਿਟ ਮੰਤਰੀ ਪੰਜਾਬ, ਤੁਹਾਡੇ ਇਲਾਕੇ ਦੇ ਵਿੱਚ ਪਹੁੰਚੇ ਨੇ, ਕਿਸ ਤਰ੍ਹਾਂ ਦੇ 2 ਸਾਲ ਦਾ ਕਾਰਜਕਾਲ ਰਿਹਾ, ਕਿੱਦਾਂ ਦੇ ਕੰਮ ਉਹਨਾਂ ਨੇ ਕੀਤੇ ਨੇ?
ਇੱਕ ਨੰਬਰ ਦਾ ਕਾਰਜਕਾਲ ਆ ਜੀ, ਬਹੁਤ ਵਧੀਆ ਕੰਮ ਕਰ ਰਹੇ ਨੇ। ਸੜਕਾਂ ਦਾ ਬੇਮਿਸਾਲ ਆ, ਅਜਨਾਲੇ ਦਾ ਬਹੁਤ ਹਲਕੇ ਦਾ ਵਿਕਾਸ ਕਰ ਰਹੇ ਨੇ ਤੇ ਅੱਗੋਂ ਵੀ ਕਰਨਗੇ।
ਆਮ ਲੋਕਾਂ ਨੂੰ ਤੇ ਆਪਣੇ ਅਜਨਾਲੇ ਵਾਸੀਆਂ ਨੂੰ ਕੀ ਅਪੀਲ ਕਰਨੀ ਚਾਹੋਗੇ?
ਇਹੋ ਅਪੀਲ ਕਰਾਂਗੇ ਵੀ ਵੱਧ ਤੋਂ ਵੱਧ ਝਾੜੂ ਨੂੰ ਵੋਟਾਂ ਪਾਓ, ਸਰਦਾਰ ਕੁਲਦੀਪ ਸਿੰਘ ਧਾਰੀਵਾਲ ਜੀ ਨੂੰ ਲੋਕ ਸਭਾ ਦੇ ਵਿੱਚ ਭੇਜੋ, ਕਿਸਾਨਾਂ ਦੀ, ਮਜ਼ਦੂਰਾਂ ਦੀ ਆਵਾਜ਼ ਬਣਨ।
ਤੇ ਮੋਦੀ ਸਰਕਾਰ ਹਰ ਵੇਲੇ ਜਿਹੜੀ ਆ ਝਾੜੂ ਦੇ ਖਿਲਾਫ ਬੋਲਦੀ ਆ, ਉਹਨਾਂ ਵਾਸਤੇ ਕੀ ਕਹਿਣਾ ਚਾਹੋਗੇ? ਤੇ 8000 ਕਰੋੜ ਦਾ ਫੰਡ ਮੋਦੀ ਸਰਕਾਰ ਰੋਕੀ ਬੈਠੀ ਹੈ।
ਇਹੋ ਹੀ ਕਹਿਣਾ ਚਾਹਾਂਗੇ, ਮੋਦੀ ਸਰਕਾਰ ਨੂੰ ਚੱਲਦਾ ਕਰੋ ਤੇ ਜਿਹੜਾ 8 ਕਰੋੜ ਦਾ ਫੰਡ ਆ ਸਾਡਾ, ਉਹ ਆਪੇ ਜਿਹੜੀ ਸਰਕਾਰ ਆਏਗੀ ਉਹ ਸਾਨੂੰ ਮਿਲੇਗਾ ਤੇ ਸਾਡੀਆਂ ਕੋਈ ਪੱਕੀਆਂ ਸੜਕਾਂ ਬਣਨਗੀਆਂ, ਜਿਹੜੀਆਂ ਕੱਚੀਆਂ ਸੜਕਾਂ ਨੇ ਉਹ ਵੀ ਪੂਰੀਆਂ ਹੋ ਜਾਣਗੀਆਂ।